ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ।
ਅੱਛਾ, ਜਿਹੜੀ ਆ ਡਰੇਨ ਦੀ ਸਫਾਈ ਹੋ ਰਹੀ ਹੈ, ਇਹ ਤਾਂ ਮਤਲਬ ਕਾਫੀ ਚਿਰ ਬਾਅਦ ਹੋ ਰਹੀ ਹੈ।
ਸਰ, ਇਹ ਐਂ ਸੀਗਾ ਵੀ ਜਦੋਂ ਕਾਲਜ ਰੋਡ ਤੇ ਪਾਣੀ ਨਿਕਲਣ ਲੱਗ ਪਿਆ ਸੀਗਾ ਉੱਥੇ, ਪਹਿਲੀ ਗੱਲ ਤਾਂ ਇਹ ਹੈ ਵੀ ਉੱਥੇ ਪਾਈਪਲਾਈਨ ਦੀ ਜਿਹੜੀ ਐਸਟੀਮੇਟ ਬਣ ਰਿਹਾ ਹੈਗਾ ਵੀ ਕਾਲਜ ਰੋਡ ਤੋਂ ਸਿੱਧੀ ਮੇਨ ਡਾਟ ਤੇ ਪਾਈਪ ਪਾਈ ਜਾਵੇ ਜਿਹੜੀ ਬਠਿੰਡਾ ਰੋਡ ਨੂੰ ਜਾਂਦੀ ਹੈ। ਤੇ ਉਸ ਤੋਂ ਬਾਅਦ ਈਓ ਸਾਹਿਬ ਨਾਲ ਜਦੋਂ ਮੇਰੀ ਮੁਲਾਕਾਤ ਹੋਈ, ਕਿਉਂਕਿ ਮੈਂ ਇੱਥੇ ਬਤੌਰ ਸੁਪਰਵਾਈਜ਼ਰ ਦੀ ਸੇਵਾ ਨਿਭਾ ਰਿਹਾ ਹੈਗਾ ਸੀਵਰੇਜ ਬੋਰਡ ਵਿੱਚ, ਤੇ ਈਓ ਸਾਹਿਬ ਨੇ ਜਦੋਂ ਮੈਨੂੰ ਪੁੱਛਿਆ ਵੀ ਇਹ ਪਾਣੀ ਸ਼ਹਿਰ ਦਾ ਡਾਊਨ ਕਿਉਂ ਨਹੀਂ ਹੁੰਦਾ, ਮੈਂ ਕਿਹਾ ਸਰ, ਪਹਿਲਾਂ ਤਾਂ ਡਰੇਨ ਦੀ ਸਫਾਈ ਕਰਵਾਈ ਜਾਵੇ, ਉਸ ਤੋਂ ਬਾਅਦ ਐਮਪੀਐਸ ਦੇ ਵਿੱਚ ਜਿਹੜੀਆਂ ਮੋਟਰਾਂ ਇੱਕ ਅੱਧੀ ਦੇ ਵਿੱਚ ਕੋਈ ਫਾਲਟ ਆ ਉਹ ਕਲੀਅਰ ਕਰਾਇਆ ਜਾਵੇ, ਤੇ ਜਿਹੜੇ ਗੇਟ ਵਾਲ ਆ ਉਹਨਾਂ ਨੂੰ ਕਲੀਅਰ ਕਰਾਇਆ ਜਾਵੇ। ਉਹਦੇ ਨਾਲ ਸੀਵਰੇਜ ਸਹੀ ਨਿਕਲੂਗੀ, ਸੀਵਰੇਜ ਸਹੀ ਨਿਕਲੂਗੀ, ਪਾਣੀ ਸਹੀ ਇੱਧਰ 8 MLD ਜਿਹੜੀ ਆਪਣਾ ਮੋਟਰ ਆ ਜੀ, ਉਹ ਪੂਰਾ 8 MLD ਪਾਣੀ ਇੱਧਰ ਭੇਜੇਗੀ। ਤੇ ਜੇ ਡਰੇਨ ਦੀ ਸਫਾਈ ਨਾ ਹੁੰਦੀ ਤਾਂ ਇਹ ਜ਼ਿਆਦਾ ਓਵਰਫਲੋ ਹੋ ਕੇ ਕਿਸਾਨਾਂ ਦੀਆਂ ਕਣਕਾਂ ਦੇ ਵਿੱਚ ਮਾਰ ਕਰਦਾ ਪਾਣੀ। ਸੋ ਇਹ ਕਿਸਾਨਾਂ ਦੀ ਕਣਕਾਂ ਵੀ ਬਚੀ ਰਵੇ ਤੇ ਆਪਣਾ ਕੰਮ ਵੀ ਚੱਲਦਾ ਰਵੇ, ਇਸੇ ਕਰਕੇ ਸਫਾਈ ਕਰਵਾ ਰਹੇ।
ਇਹ ਜਿਹੜੇ ਵਾਰਡਾਂ ਦੇ ਵਿੱਚ ਇਸ ਟਾਈਮ ਤੇ ਆਪਣੇ ਸੀਵਰੇਜ ਦੇ ਟੈਂਕ ਹੈ, ਉਹ ਭਰੇ ਹੋਏ ਆ, ਹੌਦੀਆਂ ਜਿਹਨੂੰ ਕਹਿੰਦੇ ਆਪਾਂ, ਉਹਦੇ ਕਰਕੇ ਹੀ ਕਾਰਨ ਇਹ ਡਰੇਨ ਦੀ ਸਫਾਈ ਹੋਣ ਦੇ ਕਾਰਨ ਹੀ ਹੈ।
ਹਾਂਜੀ ਹਾਂਜੀ। ਜਦੋਂ ਡਰੇਨ ਦੀ ਸਫਾਈ ਹੋ ਗਈ, ਉਹ ਮੋਟਰ ਕੰਟੀਨਿਊ ਚੱਲੂਗੀ, ਅੱਧੋਂ ਬਾਈਪਾਸ ਚੱਲੂਗੀ, ਉਧਰੋਂ ਸਾਫ਼ ਪਾਣੀ ਵਾਲੀ ਚੱਲ ਪੂਗੀ। ਉਹਦੇ ਨਾਲ ਪਾਣੀ ਜਿਹੜਾ ਓਵਰਫਲੋ ਹੋ ਕੇ ਵਾਹਣਾਂ 'ਚ ਵੀ ਜਾਊਗਾ ਜੀ, ਉਹ ਸਿੱਧਾ ਡਰੇਨ ਦੇ ਰਾਹੀਂ ਆਪਣਾ ਪਾਣੀ ਇਨਵੈਸਟ ਹੁੰਦਾ ਰਹੂਗਾ ਤੇ 8 MLD ਪਾਣੀ ਆਪਣਾ ਉਵੇਂ ਹੀ ਬਾਹਰ ਨਿਕਲਦਾ ਰਹੂਗਾ।
ਇਹ ਈਓ ਸਾਹਿਬ ਖੁਦ ਆਉਣਗੇ ਮੌਕਾ ਵੇਖਣ?
ਹਾਂ ਸਰ, ਹਦਾਇਤ ਉਹਨਾਂ ਨੇ ਦਿੱਤੀ ਸੀ, ਉਹ ਆ ਵੀ ਸਕਦੇ ਆ ਤੇ ਹਜੇ ਕੋਈ ਅਪਡੇਟ ਨਹੀਂ ਮਿਲੀ।
ਇੱਕ ਇਹ ਸੁਣਿਆ ਵੀ ਅੱਜ ਰੋਡਾਂ ਤੇ ਬਹੁਤ ਸਫਾਈ ਹੋ ਰਹੀ ਹੈ।
ਹਾਂਜੀ ਹਾਂਜੀ, ਹੋ ਰਹੀ ਹੈ ਜੀ। ਬਹੁਤ ਵੱਡਾ ਉਪਰਾਲਾ ਕਰ ਰਹੇ ਜੀ।
ਈਓ ਸਾਹਿਬ ਸਖਤੀ ਕਰ ਰਹੇ ਹੁਣ ਇਸ ਟਾਈਮ?
ਹਾਂਜੀ ਹਾਂਜੀ ਹਾਂਜੀ, ਬਹੁਤ ਸਖਤੀ ਕਰ ਰਹੇ।
ਠੀਕ ਹੈ ਜੀ। ਇਹ ਡਰੇਨ ਦੀ ਸਫਾਈ ਹੋ ਕੇ ਉਸ ਤੋਂ ਬਾਅਦ ਮਤਲਬ ਇਹ ਸੀਵਰੇਜ ਆਪਣੇ ਚੱਲ ਪੈਣਗੇ ਆਟੋਮੈਟਿਕਲੀ?
ਜਦੋਂ ਡਰੇਨ ਦੀ ਸਫਾਈ ਹੋ ਗਈ ਜੀ, ਆਪਣਾ ਜਿਹੜਾ ਇਹਦਾ ਫਲੋ ਆ ਪਾਣੀ ਦਾ, ਉਹ ਲੋ ਲੈਵਲ ਰਿਹਾ ਕਰੂਗਾ ਤਾਂ ਕਿ ਕਿਸਾਨਾਂ ਦੀਆਂ ਕਣਕਾਂ 'ਚ ਪਾਣੀ ਨਾ ਜਾਵੇ। ਜਦੋਂ ਕਿਸਾਨਾਂ ਦੀਆਂ ਕਣਕਾਂ 'ਚੋਂ ਪਾਣੀ ਨਾ ਗਿਆ ਤੇ ਆਪਣਾ ਪਾਣੀ ਚੰਗੀ ਤਰ੍ਹਾਂ ਚੱਲਦਾ ਰਿਹਾ, ਤਾਂ ਸ਼ਹਿਰ 2-2.5 ਦਿਨਾਂ ਦੇ ਵਿੱਚ ਪਾਣੀ ਡਾਊਨ ਹੋ ਜਾਊਗਾ। ਆਪਣੇ ਸ਼ਹਿਰ ਕੋਟਕਪੂਰੇ ਦਾ 2.5 ਦਿਨਾਂ ਦੇ ਵਿੱਚ ਪਾਣੀ ਡਾਊਨ ਹੋ ਗਿਆ ਜਦੋਂ ਬਾਰਿਸ਼ ਹੋਈ।
ਇਹ ਈਓ ਸਾਹਿਬ ਦੀ ਹਦਾਇਤ ਹੈ?
ਹਾਂਜੀ ਹਾਂਜੀ, ਉਹ ਸਾਹਿਬ ਦੀ ਹਦਾਇਤ।
ਅੱਛਾ, ਤੁਸੀਂ ਉਹਨਾਂ ਨੂੰ ਕਦੋਂ ਮਿਲੇ ਸੀ?
ਅਸੀਂ ਕੱਲ ਤਕਰੀਬਨ 2-2:30 ਵਜੇ ਮਿਲੇ ਸੀ।
ਠੀਕ ਹੈ ਜੀ। ਹਾਂਜੀ, ਇਹ ਆਪਣੇ ਸੀ ਗੁਰਮੇਲ ਸਿੰਘ ਜੀ, ਉਹਨਾਂ ਨਾਲ ਅਸੀਂ ਡਰੇਨ ਦੀ ਸਫਾਈ ਹੋ ਰਹੀ ਸੀ, ਅਸੀਂ ਲੰਘੇ ਜਾ ਰਹੇ ਸੀ, ਅਸੀਂ ਕਿਹਾ ਚਲੋ ਅੱਜ ਵੇਖਦੇ ਹਾਂ, ਕਿਉਂਕਿ ਰੋਡਾਂ ਦਾ ਅਸੀਂ ਮੌਕਾ ਵੇਖਿਆ ਸੀ, ਰੋਡਾਂ ਦੀ ਸਫਾਈ ਹੋ ਰਹੀ ਅੱਜ।
ਤੌਰ ਸੁਪਰਵਾਈਜ਼ਰ।
ਤੇ ਚਲੋ ਬਹੁਤ ਵਧੀਆ ਸ਼ਲਾਘਾਯੋਗ ਕੰਮ ਕਰ ਰਹੇ ਆ।